ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਮੈਂ ਲੇਡੀਜ਼ ਜੈਕਟ ਬਣਾ ਰਹੀ ਜੋ ਸਟੈਪ ਬਾय ਸਟੈਪ ਸਾਰੀ ਤੁਹਾਡੇ ਨਾਲ ਸਾਂਝੀ ਕਰ ਰਹੀ ਹਾਂ। ਜਿਹੜਾ ਇਹਦਾ ਬੈਕ ਪਾਰਟ ਤੇ ਰਾਈਟ ਸਾਈਡ, ਫਰੰਟ ਸਾਈਡ ਤੋਂ ਰਾਈਟ ਸਾਈਡ, ਉਹ ਤੁਹਾਡੇ ਨਾਲ ਮੈਂ ਸਾਂਝੀ ਕਰ ਚੁੱਕੀ ਹਾਂ। ਤੇ ਅੱਜ ਜਿਹੜਾ ਆਪਾਂ ਇਹ ਲੈਫਟ ਸਾਈਡ ਖੱਬਾ ਪਾਸਾ ਬਣਾਵਾਂਗੇ, ਠੀਕ ਹੈ। ਮਤਲਬ ਜਿਹੜੀ ਇਹਦੀ ਮੋਢੇ ਦੀ ਕਟਾਈ ਤੇ ਗਲੇ ਦੀ ਕਟਾਈ ਕਿਵੇਂ ਕਰਨੀ ਹੈ, ਅੱਜ ਮੈਂ ਉਹ ਤੁਹਾਨੂੰ ਦੱਸੂੰਗੀ ਬਹੁਤ ਹੀ ਸੌਖੇ ਤਰੀਕੇ ਨਾਲ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ। ਬਾਕੀ ਜਦੋਂ ਆਪਣੀ ਇਹ ਜੈਕਟ ਸਾਰੀ ਕੰਪਲੀਟ ਹੋ ਗਈ, ਮੈਂ ਇਹਦੇ ਸਾਰੇ ਪਾਰਟ ਪਲੇ ਲਿਸਟ ਵਿੱਚ ਪਾ ਦੂੰਗੀ, ਤੁਸੀਂ ਆਰਾਮ ਨਾਲ ਜਿਹੜਾ ਪਾਰਟ ਦੇਖਣਾ ਚਾਹੋਗੇ ਉਹ ਦੇਖ ਸਕਦੇ ਹੋ, ਠੀਕ ਹੈ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਆਪਾਂ ਇਸ ਤਰ੍ਹਾਂ। ਪਹਿਲਾਂ ਆਪਾਂ ਮੋਢਿਆਂ ਦੀ ਕਟਾਈ ਪਾਵਾਂਗੇ, ਕਿਉਂਕਿ ਇਹ ਆਪਣਾ ਜਿਹੜਾ ਲੈਫਟ ਸਾਈਡ ਹੈ। ਰਾਈਟ ਸਾਈਡ ਜਦੋਂ ਆਪਾਂ ਬਣਾਉਣੀ ਆ ਤਾਂ ਉਹਦੀ ਆਪਾਂ ਪਹਿਲਾਂ ਗਲੇ ਦੀ ਕਟਾਈ ਹੁੰਦੀ ਹੈ ਇੱਧਰ, ਕਿਉਂਕਿ ਜਿਹੜਾ ਇੱਧਰ ਬਟਨ ਪੱਟੀ ਹੁੰਦੀ ਹੈ ਤੇ ਇੱਧਰੋਂ ਗਲੇ ਦੀ ਕਟਾਈ ਹੁੰਦੀ ਹੈ, ਫਿਰ ਉਲਟੇ ਪਾਸੇ ਤੋਂ ਆਪਾਂ ਮੋਢੇ ਦੀ ਕਟਾਈ ਪਾਉਣੀ ਹੈ, ਠੀਕ ਹੈ। ਜਿਹੜਾ ਆਪਣਾ ਲੈਫਟ ਸਾਈਡ ਹੈ ਤਾਂ ਪਹਿਲਾਂ ਇੱਧਰ ਮੋਢਾ ਆਉਂਦਾ, ਠੀਕ ਹੈ, ਮੋਢੇ ਦੀ ਕਟਾਈ ਕਰਾਂਗੇ, ਉਸ ਤੋਂ ਬਾਅਦ ਉਲਟ ਪਾਸੇ ਤੋਂ ਗਲੇ ਦੀ ਕਟਾਈ ਪਾਉਂਦੇ ਜਾਵਾਂਗੇ। ਦੇਖੋ ਇਸ ਤਰ੍ਹਾਂ ਕਟਾਈ ਆਪਾਂ ਕੁੰਡੇ ਆਪਾਂ ਸੇਮ ਹੀ ਘਟਾਉਣੇ ਆ, ਜਿੰਨੇ ਆਪਾਂ ਬੈਕ ਸਾਈਡ ਦੇ ਕੁੰਡੇ ਕਟਾਏ ਹੋਣਗੇ, ਰਾਈਟ ਸਾਈਡ ਦੇ ਕੁੰਡੇ ਕਟਾਏ ਆ, ਓਨੇ ਕੁੰਡੇ ਹੀ ਆਪਾਂ ਇੱਥੋਂ ਘਟਾਉਣੇ ਆ, ਠੀਕ ਹੈ। ਤਾਂ ਸਿੱਧੇ ਪਾਸੇ ਤੋਂ ਮੋਢਿਆਂ ਦੀ ਕਟਾਈ ਪਾਵਾਂਗੇ। ਜਦੋਂ ਆਪਣੀ ਮੋਢਿਆਂ ਤੱਕ ਦੀ ਲੰਬਾਈ ਕੰਪਲੀਟ ਹੋ ਜਾਂਦੀ ਆ, ਉਸ ਤੋਂ ਬਾਅਦ ਆਪਾਂ ਇਸ ਤਰ੍ਹਾਂ ਕਟਾਈ ਪਾਉਣੀ ਹੈ। ਦੇਖੋ ਇਹ ਦੋ ਕੁੰਡੇ ਉਲਟੇ ਆ ਰਹੇ ਆ, ਠੀਕ ਹੈ। ਦੋ ਕੁੰਡਿਆਂ ਦਾ ਇੱਕ ਬਣਾਉਂਗੀ ਮੈਂ ਇਸ ਤਰ੍ਹਾਂ, ਇਹ ਕੁੰਡਾ ਵਾਪਸ ਫੇਰ ਇਸ ਸਿਲਾਈ ਤੇ ਕਰਾਂਗੇ। ਹੁਣ ਅਗਲਾ ਕੁੰਡਾ ਆਪਣੇ ਕੋਲ ਸਿੱਧਾ ਹੈ, ਫਿਰ ਦੋ ਕੁੰਡਿਆਂ ਦਾ ਇੱਕ ਬਣਾਉਂਗੀ, ਦੋ ਕੁੰਡੇ ਘਟ ਗਏ, ਫਿਰ ਵਾਪਸ ਇਸ ਸਿਲਾਈ ਤੇ ਕਰਕੇ ਹੁਣ ਦੋਨੇ ਕੁੰਡੇ ਆਪਣੇ ਕੋਲ ਸਿੱਧੇ ਆ, ਠੀਕ ਹੈ। ਫਿਰ ਦੋ ਕੁੰਡਿਆਂ ਦਾ ਇੱਕ ਬਣਾ ਦਿਆਂਗੇ, ਮਤਲਬ ਤਿੰਨ ਕੁੰਡੇ ਆਪਣੇ ਇੱਥੇ ਘਟ ਗਏ, ਤਿੰਨ ਕੁੰਡਿਆਂ ਦੀ ਕਟਾਈ ਪੈ ਗਈ। ਅੱਗੇ ਜਿਸ ਤਰ੍ਹਾਂ ਦਾ ਵੀ ਡਿਜ਼ਾਈਨ ਹੈ ਉਸੇ ਤਰ੍ਹਾਂ ਬਣਾ ਕੇ ਆਪਾਂ ਸਿਲਾਈ ਕੰਪਲੀਟ ਕਰ ਲੈਣੀ ਹੈ। ਜਿਵੇਂ ਮੈਂ ਇੱਥੇ ਦੋ ਸਿੱਧੇ ਦੋ ਉਲਟੇ ਬਣਾ ਰਹੀ ਹਾਂ ਤੇ ਇਸੇ ਤਰ੍ਹਾਂ ਬਣਾ ਕੇ ਕੰਪਲੀਟ ਕਰਦੀ ਹਾਂ। ਉਸ ਤੋਂ ਬਾਅਦ ਬਟਨ ਪੱਟੀ ਵਾਲੇ ਕੁੰਡੇ ਮੈਂ ਬਣਾ ਕੇ ਕੰਪਲੀਟ ਕਰੂੰਗੀ, ਕਿਉਂਕਿ ਜਿਹੜੀ ਬਟਨ ਪੱਟੀ ਹੈ ਲੈਫਟ ਸਾਈਡ ਤੇ ਰਾਈਟ ਸਾਈਡ ਦੀ ਮੈਂ ਤੁਹਾਨੂੰ ਬਣਾਉਣੀ ਜਿਹੜੀ ਦੱਸ ਚੁੱਕੀ ਹਾਂ। ਬਟਨ ਪੱਟੀ ਦੇ ਕੁੰਡੇ ਬਣਾ ਕੇ ਉਸ ਤੋਂ ਬਾਅਦ ਆਪਾਂ ਗਲੇ ਦੀ ਕਟਾਈ ਸ਼ੁਰੂ ਕਰਾਂਗੇ, ਠੀਕ ਹੈ। ਪਹਿਲਾਂ ਮੈਂ ਸਿਲਾਈ ਕੰਪਲੀਟ ਕਰ ਲੈਣੀ ਹੈ। ਸਿੱਧੇ ਪਾਸੇ ਤੋਂ ਮੈਂ ਸਿਲਾਈ ਜਿਹੜੀ ਸਾਰੀ ਕੰਪਲੀਟ ਕਰ ਲਈ ਇਸ ਤਰ੍ਹਾਂ, ਠੀਕ ਹੈ। ਬਟਨ ਪੱਟੀ ਵਾਲੇ ਕੁੰਡੇ ਵੀ ਬਣਾ ਲਏ ਤੇ ਉਲਟੀ ਸਾਈਡ ਵੀ ਬਟਨ ਪੱਟੀ ਵਾਲੇ ਕੁੰਡੇ ਬਣਾਉਣ ਤੋਂ ਬਾਅਦ ਹੁਣ ਦੇਖੋ ਆਪਾਂ ਗਲੇ ਦੀ ਕਟਾਈ ਸ਼ੁਰੂ ਕਰਨੀ ਹੈ। ਹੁਣ ਜਿਹੜਾ ਇਹ ਚੈਨ ਵਾਲਾ ਕੁੰਡਾ ਇੱਕ ਆ ਰਿਹਾ, ਇੱਧਰ ਆਪਾਂ ਸਲਿੱਪ ਕਰਦੇ ਹਾਂ ਤੇ ਇੱਧਰ ਇਹਨੂੰ ਉਲਟੀ ਸਾਈਡ ਉਲਟਾ ਬਣਾਉਣੇ ਆ ਇਸ ਤਰ੍ਹਾਂ, ਠੀਕ ਹੈ। ਮਤਲਬ ਗਿਆਰਾਂ ਕੁੰਡੇ ਹੋ ਗਏ ਮੇਰੇ ਕੋਲ। ਤੁਸੀਂ ਜੇ ਚੈਨ ਨਹੀਂ ਬਣਾ ਰਹੇ ਤਾਂ ਦਸ ਕੁੰਡੇ ਤੁਹਾਡੇ ਕੋਲ ਆਉਣਗੇ। ਫਿਰ ਉਸ ਤੋਂ ਬਾਅਦ ਬਟਨ ਪੱਟੀ ਵਾਲੇ ਕੁੰਡੇ ਬਣਾ ਕੇ ਫਿਰ ਆਪਾਂ ਜਿਹੜੇ ਦੋ ਕੁੰਡੇ ਅਗਲੇ ਹੁੰਦੇ ਆ ਇਹ ਦੋ ਕੁੰਡਿਆਂ ਦਾ ਇੱਕ ਬਣਾ ਦੇਣਾ, ਠੀਕ ਹੈ। ਇਸ ਤਰ੍ਹਾਂ ਇੱਕ ਕੁੰਡਾ ਆਪਣੇ ਕੋਲ ਘਟ ਗਿਆ। ਅੱਗੇ ਸਿਲਾਈ ਜਿਸ ਤਰ੍ਹਾਂ ਦੀ ਤੁਹਾਡੀ ਹੈਗੀ ਉਸੇ ਤਰ੍ਹਾਂ ਬਣਾ ਕੇ ਕੰਪਲੀਟ ਕਰ ਲੈਣੀ ਹੈ। ਦੋ ਕੁੰਡੇ ਉਲਟੇ ਇੱਥੇ ਮੇਰੇ ਕੋਲ, ਦੋ ਕੁੰਡੇ ਸਿੱਧੇ, ਇਸ ਤਰ੍ਹਾਂ ਸਿਲਾਈ ਆ ਰਹੀ ਹੈ, ਠੀਕ ਹੈ। ਇਸ ਤਰ੍ਹਾਂ ਮੈਂ ਉਲਟੇ ਪਾਸੇ ਤੋਂ ਸਿਲਾਈ ਸਾਰੀ ਜਿਹੜੀ ਬਣਾ ਕੇ ਕੰਪਲੀਟ ਕਰਦੀ ਹਾਂ, ਫਿਰ ਆਪਾਂ ਸਿੱਧੇ ਪਾਸੇ ਤੋਂ ਸਿਲਾਈ ਬਣਾਵਾਂਗੇ। ਉਲਟੇ ਪਾਸੇ ਤੋਂ ਸਿਲਾਈ ਕੰਪਲੀਟ ਕਰਨ ਤੋਂ ਬਾਅਦ ਫਿਰ ਮੈਂ ਆ ਗਈ ਸਿੱਧੇ ਪਾਸੇ ਦੀ। ਤਾਂ ਪਹਿਲਾਂ ਆਪਾਂ ਇੱਥੇ ਤਿੰਨ ਕੁੰਡੇ ਘਟਾਏ ਸੀ, ਠੀਕ ਹੈ। ਤਾਂ ਹੁਣ ਜਿਹੜੇ ਆਪਾਂ ਇਸ ਤਰ੍ਹਾਂ ਦੋ ਕੁੰਡਿਆਂ ਦਾ ਬਣਾਵਾਂਗੇ ਇੱਕ ਕੁੰਡਾ, ਇੱਕ ਕੁੰਡਾ ਘਟ ਗਿਆ, ਫਿਰ ਇਹ ਕੁੰਡਾ ਇਸ ਸਿਲਾਈ ਤੇ ਕਰਕੇ ਫਿਰ ਦੋ ਦਾ ਬਣਾਵਾਂਗੇ ਇੱਕ, ਇਸ ਤਰ੍ਹਾਂ, ਠੀਕ ਹੈ। ਦੋ ਕੁੰਡੇ ਘਟ ਗਏ। ਅੱਗੇ ਜਿਸ ਤਰ੍ਹਾਂ ਦਾ ਵੀ ਡਿਜ਼ਾਈਨ ਆ ਉਸੇ ਤਰ੍ਹਾਂ ਸਿਲਾਈ ਬਣਾ ਕੇ ਮੈਂ ਕੰਪਲੀਟ ਕਰਦੀ ਹਾਂ, ਠੀਕ ਹੈ। ਫਿਰ ਆਪਾਂ ਉਲਟੇ ਪਾਸੇ ਤੋਂ ਗਲੇ ਦੀ ਕਟਾਈ ਪਾਵਾਂਗੇ। ਸਿੱਧੇ ਪਾਸੇ ਤੋਂ ਸਿਲਾਈ ਕੰਪਲੀਟ ਹੋ ਗਈ। ਹੁਣ ਫੇਰ ਮੈਂ ਉਲਟੀ ਸਾਈਡ ਤੇ ਆ ਗਈ। ਉਸੇ ਤਰ੍ਹਾਂ ਦਸ ਕੁੰਡੇ ਬਟਨ ਪੱਟੀ ਵਾਲੇ ਤੇ ਇੱਕ ਕੁੰਡਾ ਚੈਨ ਵਾਲਾ ਬਣਾ ਕੇ ਹੁਣ ਆਪਾਂ ਫੇਰ ਗਲੇ ਦੀ ਕਟਾਈ ਪਾਵਾਂਗੇ। ਦੋ ਕੁੰਡਿਆਂ ਦਾ ਆਪਾਂ ਇੱਕ ਬਣਾਵਾਂਗੇ, ਠੀਕ ਹੈ। ਇੱਕ ਕੁੰਡਾ ਘਟ ਗਿਆ। ਅੱਗੇ ਆਪਣੀ ਜਿਸ ਤਰ੍ਹਾਂ ਦੀ ਸਿਲਾਈ ਸਾਰੀ ਬਣਾ ਕੇ ਕੰਪਲੀਟ ਕਰ ਲੈਣੀ ਹੈ। ਉਲਟੇ ਪਾਸੇ ਤੋਂ ਸਿਲਾਈ ਕੰਪਲੀਟ ਹੋ ਗਈ। ਹੁਣ ਫੇਰ ਮੈਂ ਆ ਗਈ ਸਿੱਧੀ ਸਾਈਡ। ਪਹਿਲਾਂ ਤਿੰਨ ਕੁੰਡੇ ਘਟਾਏ, ਫਿਰ ਦੋ, ਤਾਂ ਹੁਣ ਆਪਾਂ ਜਿਹੜਾ ਇਸ ਤਰ੍ਹਾਂ ਦੋ ਕੁੰਡਿਆਂ ਦਾ ਬਣਾਵਾਂਗੇ ਇੱਕ ਕੁੰਡਾ, ਇਸ ਤਰ੍ਹਾਂ ਇੱਕ ਕੁੰਡਾ ਘਟ ਗਿਆ, ਠੀਕ ਹੈ। ਫਿਰ ਅੱਗੇ ਸਾਰੀ ਸਿਲਾਈ ਜਿਸ ਤਰ੍ਹਾਂ ਦਾ ਵੀ ਆਪਣਾ ਡਿਜ਼ਾਈਨ ਹੋਊਗਾ ਉਸੇ ਤਰ੍ਹਾਂ ਬਣਾ ਕੇ ਕੰਪਲੀਟ ਕਰ ਲੈਣੀ ਹੈ। ਕੁੰਡੇ ਆਪਾਂ ਸੇਮ ਘਟਾਉਣੇ ਆ, ਜਿੰਨੇ ਕੁੰਡੇ ਆਪਾਂ ਰਾਈਟ ਸਾਈਡ ਤੋਂ ਘਟਾਏ ਆ ਲੈਫਟ ਸਾਈਡ ਤੋਂ ਵੀ ਓਨੇ ਘਟਾਉਣੇ ਆ, ਬੈਕ ਸਾਈਡ ਦੇ ਵੀ ਓਨੇ ਘਟਾਉਣੇ ਆ, ਠੀਕ ਹੈ। ਇਸੇ ਤਰ੍ਹਾਂ ਮੈਂ ਸਿਲਾਈ ਬਣਾ ਕੇ ਕੰਪਲੀਟ ਕਰਦੀ ਹਾਂ। ਫਿਰ ਫਿਰ ਆਪਾਂ ਜਿਹੜਾ ਉਲਟੀ ਸਾਈਡ ਤੋਂ ਕੁੰਡੇ ਘਟਾਵਾਂਗੇ, ਠੀਕ ਹੈ ਜੀ। ਉਲਟੀ ਸਾਈਡ ਤੇ ਉਸੇ ਤਰ੍ਹਾਂ ਦਸ ਕੁੰਡੇ ਬਟਨ ਪੱਟੀ ਵਾਲੇ, ਇੱਕ ਕੁੰਡਾ ਮੇਰੇ ਕੋਲੇ ਚੈਨ ਵਾਲਾ, ਗਿਆਰਾਂ ਕੁੰਡੇ ਬਣਾ ਕੇ ਫਿਰ ਆਪਾਂ ਦੋ ਕੁੰਡਿਆਂ ਦਾ ਇੱਕ ਬਣਾਉਣਾ ਇਸ ਤਰ੍ਹਾਂ।
ਹਰ ਵਾਰ ਆਪਾਂ ਇਸੇ ਤਰ੍ਹਾਂ ਹੀ ਕਰਨਾ, ਉਲਟੀ ਸਾਈਡ ਤੋਂ ਬਟਨ ਪੱਟੀ ਵਾਲੇ ਕੁੰਡੇ ਬਣਾ ਕੇ ਉਸ ਤੋਂ ਬਾਅਦ ਦੋ ਕੁੰਡਿਆਂ ਦਾ ਆਪਾਂ ਇੱਕ ਬਣਾ ਦੇਣਾ, ਠੀਕ ਹੈ। ਤਾਂ ਜਿਹੜੀ ਗਲੇ ਦੀ ਕਟਾਈ ਹੁੰਦੀ ਜਾਊਗੀ। ਮੋਢਿਆਂ ਦੀ ਕਟਾਈ ਆਪਾਂ ਪਾ ਲਈ ਆ, ਹੁਣ ਕੋਈ ਵੀ ਕੁੰਡਾ ਨਹੀਂ ਘਟਾਉਣਾ। ਤਿੰਨ, ਦੋ, ਇੱਕ, ਛੇ ਕੁੰਡੇ ਘਟ ਗਏ ਆ। ਹੁਣ ਆਪਾਂ ਕੋਈ ਵੀ ਕੁੰਡਾ ਨਹੀਂ ਇੱਧਰੋਂ ਘਟਾਵਾਂਗੇ। ਗਲੇ ਵਾਲੇ ਕੁੰਡੇ ਆਪਾਂ ਉਦੋਂ ਤੱਕ ਘਟਾਉਂਦੇ ਜਾਵਾਂਗੇ ਜਦੋਂ ਤੱਕ ਆਪਣੇ ਕੋਲ ਇੱਥੇ ਲੋੜੀਂਦੇ ਕੁੰਡੇ ਨਾ ਰਹਿ ਜਾਣ, ਠੀਕ ਹੈ। ਜਿਵੇਂ ਦੇਖੋ, ਇਹ ਸਿੱਧੀ ਸਾਈਡ ਹੈ, ਜਿਹੜੀ ਇਹ ਗਲੇ ਦੀ ਕਟਾਈ ਹੈ ਇਹ ਇਸ ਤਰ੍ਹਾਂ ਜਾ ਰਹੀ ਹੈ, ਇਹ ਰਾਈਟ ਸਾਈਡ ਹੈ। ਜਿਹੜੀ ਇਹ ਗਲੇ ਦੀ ਕਟਾਈ ਹੋਊਗੀ ਲੈਫਟ ਸਾਈਡ, ਇਹ ਆਪਣੀ ਇਸ ਤਰ੍ਹਾਂ ਜਾਊਗੀ, ਠੀਕ ਹੈ। ਤੇ ਹੁਣ ਮੇਰੇ ਕੋਲ ਇੱਥੇ ਜਿਹੜੇ ਦੋ, ਚਾਰ, ਛੇ, ਅੱਠ, ਦਸ, ਬਾਰਾਂ, ਚੌਦਾਂ, ਸੋਲਾਂ, ਅਠਾਰਾਂ, ਵੀਹ, ਇੱਕੀ, ਇੱਕੀ ਕੁੰਡੇ ਮੇਰੇ ਕੋਲ ਇਹ ਹੈ, ਦਸ ਕੁੰਡੇ ਬਟਨ ਪੱਟੀ ਵਾਲੇ ਹੈ, ਠੀਕ ਹੈ। ਮੈਂ ਉਦੋਂ ਤੱਕ ਗਲੇ ਦੀ ਕਟਾਈ ਪਾਉਂਦੀ ਜਾਊਂਗੀ ਜਦੋਂ ਤੱਕ ਮੇਰੇ ਕੋਲ ਇੱਥੇ ਇੱਕੀ ਕੁੰਡੇ ਨਾ ਰਹਿ ਜਾਣ। ਜਦੋਂ ਮੇਰੇ ਕੋਲ ਇੱਥੇ ਇੱਕੀ ਕੁੰਡੇ ਰਹਿ ਗਏ, ਦਸ ਕੁੰਡੇ ਬਟਨ ਪੱਟੀ ਵਾਲੇ, ਇੱਕੀ ਕੁੰਡੇ ਇੱਧਰ, ਠੀਕ ਹੈ, ਤਾਂ ਮੈਂ ਉਦੋਂ ਮੋਢਿਆਂ ਦੀ ਕਟਾਈ ਜਿਹੜੀ ਪਾਉਣੀ, ਸੌਰੀ, ਗਲੇ ਦੀ ਕਟਾਈ ਪਾਉਣੀ ਬੰਦ ਕਰ ਦਿਉਂਗੀ, ਤਾਂ ਫਿਰ ਇਹਦੀ ਲੰਬਾਈ ਕੰਪਲੀਟ ਕਰੂੰਗੀ, ਠੀਕ ਹੈ। ਦੇਖੋ, ਇਸ ਤਰ੍ਹਾਂ ਕਟਾਈ ਪੈਣੀ ਜਿਹੜੀ ਸ਼ੁਰੂ ਹੋ ਗਈ, ਇਹਦੀ ਕਟਾਈ ਆਪਣੀ ਇੱਧਰ ਨੂੰ ਜਾਊਗੀ ਤੇ ਇੱਥੇ ਆਪਣੇ ਕੋਲ ਇੱਕੀ ਕੁੰਡੇ ਜਦੋਂ ਰਹਿ ਗਏ ਉਦੋਂ ਮੈਂ ਕਟਾਈ ਪਾਉਣੀ ਬੰਦ ਕਰੂੰਗੀ, ਜਿਹੜੀ ਲੰਬਾਈ ਹੈ ਇਹਦੀ ਕੰਪਲੀਟ ਕਰ ਲੂੰਗੀ ਬਾਅਦ ਵਿੱਚ। ਤੇ ਚਲੋ ਫਿਰ ਦੱਸਿਓ ਮੈਨੂੰ ਜ਼ਰੂਰ ਤੁਹਾਨੂੰ ਜਿਹੜੀ ਇਹ ਕਿਸ ਤਰ੍ਹਾਂ ਦੀ ਕਟਾਈ ਪਾਉਣੀ ਲੱਗੀ, ਮਤਲਬ ਜਿਹੜਾ ਕਟਾਈ ਪਾਉਣ ਦਾ ਤਰੀਕਾ ਤੁਹਾਨੂੰ ਇਹ ਕਿਸ ਤਰ੍ਹਾਂ ਦਾ ਲੱਗਿਆ, ਠੀਕ ਹੈ। ਕਿਉਂਕਿ ਬਹੁਤ ਹੀ ਸੌਖੇ ਤਰੀਕੇ ਨਾਲ ਮੈਂ ਤੁਹਾਨੂੰ ਦੱਸਿਆ, ਕੋਈ ਇਹਦੇ ਵਿੱਚ ਮੁਸ਼ਕਲ ਨਹੀਂ ਗੀ। ਮੋਢਿਆਂ ਦੀ ਕਟਾਈ ਪਾਉਣ ਤੋਂ ਬਾਅਦ ਬਟਨ ਪੱਟੀ ਵਾਲੇ ਕੁੰਡੇ ਬਣਾ ਕੇ ਦੋ ਕੁੰਡਿਆਂ ਦਾ ਪੈਕ ਬਣਾ ਦੇਣਾ ਉਲਟੀ ਸਾਈਡ ਤੋਂ, ਬਹੁਤ ਹੀ ਸੌਖਾ ਤਰੀਕਾ ਹੈ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ, ਬੈਲ ਆਈਕਨ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਹੈ ਉਹ ਤੁਹਾਡੇ ਤੱਕ ਪਹੁੰਚ ਸਕੇ। ਤੇ ਚਲੋ ਫਿਰ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਵਿੱਚ ਜੈਕਟ ਦਾ ਅਗਲਾ ਪਾਰਟ ਲੈ ਕੇ, ਠੀਕ ਹੈ। ਧੰਨਵਾਦ।